ਸਮਰਤ hayat ਜਿੰਨ ਬਲੜਕੀ ਦੀ ਜਿੰਦਗੀ ਬਾਰਾਤ ਕਰ ਦੇਣਾ ਵਿਆਹ ਇੱਕ ਜਿਹੜਾ ਰਿਸ਼ਤਾ ਹੁੰਦਾ ਹੈ ਇਹ ਪਤੀ ਪਤਨੀ ਦਾ ਰਿਸ਼ਤਾ ਇੱਕ ਜਿਹੜਾ ਰਿਸ਼ਤਾ ਹੁੰਦਾ ਹੈ ਜਿਸ ਦਾ ਬੁਨਿਆਦ ਜਿਹੜੀ ਹੈ ਬੁਨਿਆਦੀ ਟਾਜਾ ਕਹ ਲਈਏ ਉਹ ਵਿਸ਼ਵਾਸ ਤੇ ਟਿਕਿਆ ਹੁੰਦਾ ਪਰ ਇਸੇ ਵਿਚਾਲੇ ਇੱਕ ਪਤਨੀ ਆਪਣੇ ਪਤੀ ਦੇ ਨਾਲ ਹੰਸਕ ਹੋਈ ਹੈ ਤੇ ਇਸੇ ਦਰਮਿਆਨ ਉਹ ਬਾਰ ਬਾਰ ਕੈਰੀਅਰ ਦੀ ਜ਼ਿੰਦਗੀ ਕਿਉਂ ਖਰਾਬ ਕੀਤੀ ਹੈ ਹਾਲਾਂਕਿ ਅਸ ਦੇ ਸਮੇਂ ਦੇ ਵਿੱਚ ਐਕਸਟਰਾ ਮੈਰੀਕਲ ਅਫੇਅਰ ਇਸੇ ਕਦਰ ਵੱਧ ਚੁਕੇ ਨੇ ਕਿ ਅਜਿਹੇ ਅਣਜਾਹਾ ਕੋਈ ਨਾ ਕੋਈ ਮਾਮਲਾ ਸਾਹਮਣੇ ਆ ਹੀ ਜਾਂਦਾ ਹੈ ਤੇ ਜਿਹੀਆਂ ਇੱਕ ਹੋਰ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਮਹਿਲਾ ਵੇਖੋ ਕਿਵੇਂ ਆਪਣੇ ਪਤੀ ਦੇ ਨਾਲ ਮਾਰਕਟ ਕਰਦੀ ਨਜ਼ਰ ਆ ਰਹੀ ਹੈ ਜਿਸ ਦਾ ਇਹ ਕਹਿਣਾ ਹੈ ਕਿ ਤੂੰ ਆਖਰ ਮੇਰੇ ਨਾਲ ਹੀ ਧੋਖਾ ਕਿਉਂ ਕੀਤਾ ਹੈ ਮੇਰੀ ਜ਼ਿੰਦਗੀ ਖਰਾਬ ਕਿਉਂ ਕੀਤੀ ਹੈ ਬੱਚਾ تمہارا ਹੈ ਉਸ ਨੂੰ ਬੋਲਿਓ ਕਿ تمہارا ਬੱਚਾ ਬੱਚਾ ਤੁਹਾਡਾ ਹੈ ਉਸ ਨੂੰ ਬੋਲਿਓ ਕਿ ਤੁਹਾਡਾ ਬੱਚਾ ਕਨਾਂ ਸਮਾਜਿਕ ਪੀਸਾ ਮਾਰਾ ਖਿਆ ਤਿੰਨ ਤਿੰਨ ਲੜਕੀਆਂ ਦੀ ਜ਼ਿੰਦਗੀ ਬਰਬਾਦ ਕਰ ਦੇਣਾ ਵਿਆਹ ਇੱਕ ਜਿਹਾ ਰਿਸ਼ਤਾ ਹੁੰਦਾ ਹੈ ਇਹ ਪਤੀ ਪਤਨੀ ਦਾ ਰਿਸ਼ਤਾ ਇੱਕ ਜਿਹਾ ਰਿਸ਼ਤਾ ਹੁੰਦਾ ਹੈ ਜਿਸ ਦਾ ਬੁਨਿਆਦ ਜਿਹੜੀ ਹੈ ਬੁਨਿਆਦੀ ਟਾਂਜਾ ਕਹੇ ਲਈ ਉਹ ਵਿਸ਼ਵਾਸ ਤੇ ਟਿਕਿਆ ਹੁੰਦਾ ਪਰ ਇਸੇ ਵਿਚਾਲੇ ਇੱਕ ਪਤਨੀ ਆਪਣੇ ਪਤੀ ਦੇ ਨਾਲ ਹੰਸਕ ਹੋਈ ਹੈ ਤੇ ਇਸੇ ਦਰਮਿਆਨ ਉਹ ਬਾਰ ਬਾਰ ਕਹਿ ਰਹੀ ਹੈ ਕਿ ਜ਼ਿੰਦਗੀ ਕਿਉਂ ਖਰਾਬ ਕੀਤੀ ਹੈ ਹਾਲਾਂਕਿ ਅਸ ਦੇ ਸਮੇਂ ਦੇ ਵਿੱਚ ਐਕਸਟਰਾ ਮੈਰੀਕਲ ਅਫੇਅਰ ਇਸੋ ਕਦਰ ਵੱਧ ਚੁਕੇ ਨੇ ਕਿ ਅਜਿਹੇ ਅਣਜਾਹ ਕੋਈ ਨਾ ਕੋਈ ਮਾਮਲਾ ਸਾਹਮਣੇ ਆ ਹੀ ਜਾਂਦਾ ਹੈ ਤੇ ਜਿਹੀਆਂ ਹੀ ਖੋਰ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਮਹਿਲਾ ਵੇਖੋ ਕਿਵੇਂ ਆਪਣੇ ਪਤੀ ਦੇ ਨਾਲ ਮਾਰਕਟ ਕਰਦੀ ਨਜ਼ਰ ਆ ਰਹੀ ਹੈ ਜਿਸ ਦਾ ਇਹ ਕਹਿਣਾ ਹੈ ਕਿ ਤੂੰ ਆਖਰ ਮੇਰੇ ਨਾਲ ਹੀ ਧੋਖਾ ਕਿਉਂ ਕੀਤਾ ਹੈ ਮੇਰੀ ਜ਼ਿੰਦਗੀ ਖਰਾਬ ਕਿਉਂ ਕੀਤੀ ਹੈ ਬੱਚਾ تمہارا ਹੈ ਉਸ ਨੂੰ ਬੋਲੇ ਕਿ تمہارا ਬੱਚਾ

ਮਾਰਾ hayat تین تین ਬਲੜਕੀ ਦੀ ਜ਼ਿੰਦਗੀ ਪਰਵਾਸ ਕਰ ਦੇਣਾ ਵਿਆਇਕ ਜਿਹੜਾ ਰਿਸ਼ਤਾ ਹੁੰਦਾ ਹੈ ਇਹ ਪਤੀ ਪਤਨੀ ਦਾ ਰਿਸ਼ਤਾ ਇੱਕ ਜਿਹੜਾ ਰਿਸ਼ਤਾ ਹੁੰਦਾ ਹੈ ਜਿਸ ਦਾ ਬੁਨਿਆਦ ਜਿਹੜੀ ਹੈ ਬੁਨਿਆਦੀ ਟਾਜਾ ਕਹਿ ਲਈਏ ਉਹ ਵਿਸ਼ਵਾਸ ਤੇ ਟਿਕਿਆ ਹੁੰਦਾ ਹੈ ਪਰ ਇਸੇ ਵਿਚਾਲੇ ਇੱਕ ਪਤਨੀ ਆਪਣੇ ਪਤੀ ਦੇ ਨਾਲ ਹੰਸਕ ਹੋਈ ਹੈ ਤੇ ਇਸੇ ਦਰਮਿਆਨ ਉਹ ਬਾਰ ਬਾਰ ਕਹਿ ਰਹੀ ਹੈ ਕਿ ਜ਼ਿੰਦਗੀ ਕਿਉਂ ਖਰਾਬ ਕੀਤੀ ਹੈ ਹਾਲਾਂਕਿ ਅੱਜ ਦੇ ਸਮੇਂ ਦੇ ਵਿੱਚ ਐਕਸਟਰਾ ਮੈਡੀਕਲ ਅਫੇਅਰ ਇਸੇ ਕਦਰ ਵੱਧ ਚੁੱਕੇ ਨੇ ਕਿ ਅੱਜ ਦੇ ਨੇ ਜਿਹੜਾ ਕੋਈ ਨਾ ਕੋਈ ਮਾਮਲਾ ਸਾਹਮਣੇ ਆ ਹੀ ਜਾਂਦਾ ਹੈ ਤੇ ਜਿਹੀਆਂ ਇੱਕ ਹੋਰ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਮਹਿਲਾ ਵਿਕੋ ਕਿਵੇਂ ਆਪਣੇ ਪਤ ਦੇ ਨਾਲ ਮਾਰਕੁੱਟ ਕਰਦੀ ਨਜ਼ਰ ਆ ਰਹੀ ਹੈ ਜਿਸ ਦਾ ਇਹ ਕਹਿਣਾ ਹੈ ਕਿ ਤੂੰ ਆਖਰ ਮੇਰੇ ਨਾਲ ਹੀ ਧੋਖਾ ਕਿਉਂ ਕੀਤਾ ਹੈ ਮੇਰੀ ਜ਼ਿੰਦਗੀ ਖਰਾਬ ਕਿਉਂ ਕੀਤੀ ਹੈ ਬੱਚਾ تمہارا ਹੈ ਉਸ ਨੂੰ ਬੋਲਿਓ ਕਿ تمہارا ਬੱਚਾ बच्चा तुम्हारा है उसको बोले हो कि तुम्हारा बच्चा <laughs> <थी तुम्हारा> <laughs> <laughs> ਹੁੰਦਾ ਲੜਕੀ ਦੀ ਜ਼ਿੰਦਗੀ ਪਰਵਾਸ ਕਰ ਦੇਣਾ ਵਿਆਹ ਇੱਕ ਜਿਹਾ ਰਿਸ਼ਤਾ ਹੁੰਦਾ ਹੈ ਇਹ ਪਤੀ ਪਤਨੀ ਦਾ ਰਿਸ਼ਤਾ ਇੱਕ ਜਿਹਾ ਰਿਸ਼ਤਾ ਹੁੰਦਾ ਹੈ ਜਿਸ ਦਾ ਬੁਨਿਆਦ ਜਿਹੜੀ ਹੈ ਬੁਨਿਆਦੀ ਢਾਂਚਾ ਕਹਿ ਲਈਏ ਉਹ ਵਿਸ਼ਵਾਸ ਤੇ ਟਿਕਿਆ ਹੁੰਦਾ ਪਰ ਇਸੇ ਵਿਚਾਲੇ ਇੱਕ ਪਤਨੀ ਆਪਣੇ ਪਤੀ ਦੇ ਨਾਲ ਹੰਸਕ ਹੋਈ ਹੈ ਤੇ ਇਸੇ ਦਰਮਿਆਨ ਉਹ ਬਾਰ ਬਾਰ ਕਹਿ ਰਹੀ ਹੈ ਕਿ ਜ਼ਿੰਦਗੀ ਕਿਉਂ ਖਰਾਬ ਕੀਤੀ ਹੈ ਹਾਲਾਂਕਿ ਅੱਜ ਦੇ ਸਮੇਂ ਦੇ ਵਿੱਚ ਐਕਸਟਰਾ ਮੈਰੀਕਲ ਅਫੇਅਰ ਇਸੇ ਕਦਰ ਵੱਧ ਚੁੱਕੇ ਨੇ ਕਿ ਅੱਜ ਦੇ ਅਣਜਾਹਾ ਕੋਈ ਨਾ ਕੋਈ ਮਾਮਲਾ ਸਾਹਮਣੇ ਆ ਹੀ ਜਾਂਦਾ ਹੈ ਤੇ ਜਿਹੀਆਂ ਇੱਕ ਹੋਰ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਮਹਿਲਾ ਵੇਖੋ ਕਿਵੇਂ ਆਪਣੇ ਪਤੀ ਦੇ ਨਾਲ ਮਾਰਕਟ ਕਰਦੀ ਨਜ਼ਰ ਆ ਰਹੀ ਹੈ ਜਿਸ ਦਾ ਇਹ ਕਹਿਣਾ ਹੈ ਕਿ ਤੂੰ ਆਖਰ ਮੇਰੇ ਨਾਲ ਹੀ ਤੂੰ ਖਾ ਕਿਉਂ ਕੀਤੀ ਹੈ ਮੇਰੀ ਜ਼ਿੰਦਗੀ ਖਰਾਬ ਕਿਉਂ ਕੀਤੀ ਹੈ ਬੱਚਾ تمہارا ਹੈ ਉਸ ਨੂੰ ਬੋਲਿਓ ਕਿ تمہارا ਬੱਚਾ